ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮਸ਼ੀਨ ਵਾਲੇ ਵੀਰ ਭਰਾਵਾਂ ਨੂੰ ਫਤਿਹ ਦੀ ਸਾਂਝ ਕਰਨ ਤੋਂ ਬਾਅਦ ਆਪਾਂ ਤੁਹਾਡੇ ਨਾਲ ਗੱਲ ਸਾਂਝ ਕੀਤੀ, ਸ਼ੇਅਰ ਕੀਤੀ ਸੀ ਵੀ ਸਪਰਿੰਗ ਪੱਟਣ ਦਾ ਤਰੀਕਾ, ਜਿੱਕ ਲਾ ਕੇ ਅਸੀਂ ਆਹ ਰਾੜਾਂ ਬਣਾ ਕੇ ਸਪਰਿੰਗ ਪੱਟਿਆ ਸੀ। ਅੱਜ ਤੁਹਾਨੂੰ ਅਸੀਂ ਵੀਰੋ ਇਹ ਸਪਰਿੰਗ ਉਸੇ ਤਰੀਕੇ ਨਾਲ ਫਿੱਟ ਹੁੰਦਾ ਦੱਸਦੇ ਹਾਂ। ਨਹੀਂ ਕਿਤੇ ਤਾੜ ਦੇ ਲਈ, ਕਿਤੇ ਹੋਰ ਪੂਲਰ ਬਣਾ ਲਿਆ, ਕੁਛ ਬਣਾ ਲਿਆ, ਆਹ ਚੀਜ਼ ਨਾਲ ਫਿੱਟ ਹੋ ਜਾਂਦਾ ਇਹ। ਬਹੁਤ ਵਧੀਆ, ਕੋਈ ਖਤਰਨਾਕ ਨਹੀਂ ਚੀਜ਼। ਜਿੱਕ ਨੇ ਲੈ ਜਾਣਾ ਠਾਹ ਨੂੰ। ਚਲੋ ਜੀ ਬਾਈ ਜੀ, ਇਹਨੂੰ ਕਰੋ ਸ਼ੁਰੂ।
ਕਸਣ ਵਾਲਾ ਹੋਊਗਾ।
ਆ ਦੇਖੋ, ਹੌਲੀ ਹੌਲੀ ਤੁਰਿਆ ਜਾਂਦਾ।
ਇਸੇ ਤਰੀਕੇ ਨਾਲ ਪੱਟਿਆ ਜਾਂਦਾ।
ਇਸੇ ਤਰੀਕੇ ਨਾਲ ਇਹਨੇ ਪੱਟਿਆ ਜਾਣਾ, ਇਸੇ ਤਰੀਕੇ ਨਾਲ ਇਹ ਲੱਗਿਆ ਜਾਂਦਾ। ਸੌਖੇ ਤਰੀਕੇ ਨਾਲ ਇਹਦਾ ਲੌਕ ਪੈ ਜਾਂਦਾ। ਤੁਹਾਨੂੰ ਲੌਕ ਪੈਂਦਾ ਵੀ ਦਿਖਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮਸ਼ੀਨ ਵਾਲੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਗੇ ਆਪਾਂ ਪੱਲਾ ਇਹ ਬਾਈ ਜੀ ਕੂਲਰ ਲਾ ਕੇ, ਰਾੜਾਂ ਲਾ ਕੇ ਕੱਢਦੇ ਸੀਗੇ ਸੱਟਾਂ ਮਾਰ ਕੇ, ਹਨ ਠੀਕ ਹੈ। ਇਹ ਦੋ ਰਾੜਾਂ ਆਪਾਂ ਬਣਾਈਆਂ ਲੰਮੀਆਂ ਕਰਕੇ, ਕੂਲਰ ਰਾੜਾਂ ਬਣਾ ਕੇ, ਕੂਲਰ ਰਾੜਾਂ ਲਾ ਕੇ ਤੇ ਪ੍ਰੈਸ਼ਰ ਜੈਕ ਨਾਲ ਕੱਢਦਾ ਕਰਤਾ ਪੱਲਾ। ਇਹ ਕੋਈ ਸੱਟ ਨਹੀਂ ਮਾਰੀ, ਕੋਈ ਕੁਛ ਨਹੀਂ ਕਰਦੇ ਗੀ, ਉਹੀ ਪੱਲਾ ਕੱਢ ਕੇ ਤੇ ਉਸੇ ਤਰ੍ਹਾਂ ਹੀ ਫਿੱਟ ਕਰਤਾ ਜੀ। ਠੀਕ ਹੈ, ਇਹ ਇੰਨੀ ਕੁ ਵੀਡੀਓ ਆਪਣੀ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।